ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਮਹਾਰਾਜ ਜੀਆਂ ਦਾ ਖਾਸ ਰੂਪ ਗੁਰੂ ਖਾਲਸਾ ਸਿੱਖ ਸੰਗਤ ਜੀ, ਪਿਆਰ ਔਰ ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਕੱਲ੍ਹ ਤੱਕ ਇਤਿਹਾਸ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਜੋ ਅਸੀਂ ਤੁਸੀਂ ਸਾਰਿਆਂ ਨੇ ਸਾਂਝਾ ਕੀਤਾ, ਸਰਵਣ ਕੀਤਾ, ਪੜ੍ਹਿਆ, ਸੁਣਿਆ। ਅਚੱਲ ਬਟਾਲੇ ਦੇ ਮੇਲੇ ਤੇ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਗਏ। ਜੋਗੀ ਔਰ ਸਿੱਧ ਉਸ ਮੇਲੇ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚਿਆ ਕਰਦੇ ਸਨ। ਉਹਨਾਂ ਦੇ ਪੰਡਾਲ ਛੱਡ ਕੇ ਉਹਨਾਂ ਦੇ ਆਲੇ ਦੁਆਲੇ ਬਹਿਣ ਦੀ ਥਾਂ ਤੇ ਮੇਲੇ ਦੇ ਵਿੱਚ ਜਿੰਨੀ ਖਲਕਤ ਆਈ ਹੋਈ ਸੀ, ਜ਼ਿਆਦਾਤਰ ਲੋਕੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਕੋਲ ਪਹੁੰਚ ਗਏ ਔਰ ਬੜਾ ਗੁੱਸਾ ਚੜ੍ਹਿਆ ਫਿਰ ਸਿੱਧਾਂ ਨੂੰ, ਜੋਗੀਆਂ ਨੂੰ, ਤੇ ਫਿਰ ਗੋਸ਼ਟਾਂ ਕਰਨ ਵਾਸਤੇ ਬੈਠ ਗਏ। ਮਹਾਰਾਜ ਜੀ ਉਹਨਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਆ ਤੇ ਉਹਨਾਂ ਦੀ ਮਨ ਜਮਾ ਕਰਦੇ ਆ। ਇੱਥੋਂ ਤੱਕ ਇਤਿਹਾਸ ਆਪਾਂ ਸੁਣਿਆ ਸੀ। ਮਹਾਰਾਜ ਜੀਆਂ ਨੇ ਬਚਨ ਕਿਹਾ ਸੀ ਕਿ ਤੁਸੀਂ ਅਤੀਤ ਹੋ ਕੇ ਪਹਿਲਾਂ ਤਾਂ ਘਰ-ਬਾਰ ਛੱਡਦੇ ਹੋ, ਉਸ ਤੋਂ ਬਾਅਦ ਫਿਰ ਗ੍ਰਸਤੀਆਂ ਦੇ ਘਰ ਵਿੱਚ ਤੁਸੀਂ ਰੋਟੀ ਪਾਣੀ ਪ੍ਰਸ਼ਾਦਾ ਆਦਿਕ ਮੰਗਣ ਵਾਸਤੇ ਜਾਂਦੇ ਹੋ। ਪਹਿਲਾਂ ਤਿਆਗ ਕਰਦੇ ਹੋ, ਫਿਰ ਉਹਨਾਂ ਘਰਾਂ ਵਿੱਚ ਦੁਬਾਰਾ ਵੜਦੇ ਹੋ। ਤੋਂ ਮਹਾਰਾਜ ਜੀਆਂ ਨੇ ਇੱਥੋਂ ਤੱਕ ਬਚਨ ਕੀਤਾ। ਆਓ ਅੱਗੇ ਬਚਨ ਸਤਿਗੁਰੂ ਜੀ ਦੇ ਅਮੋਲਕ ਬਚਨ ਆਪਾਂ ਸਰਵਣ ਕਰੀਏ। ਪਹਿਲਾਂ ਪੰਜ ਵਾਰ ਸਤਿਨਾਮ ਵਾਹਿਗੁਰੂ ਜਪੋ ਜੀ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਗੁਰੂ ਬਾਬੇ ਨੇ ਤਾਂ ਕਦੇ ਭੇਖ ਭੇਖ ਧਾਰਨ ਵਾਲਿਆਂ ਵਾਂਗੂ ਨਹੀਂ ਸੀ ਧਾਰਿਆ। ਕਦੇ ਕੋਈ ਭੇਖ, ਕਦੇ ਕੋਈ ਭੇਖ, ਕਦੇ ਹਿੰਦੂਆਂ ਸੰਨਿਆਸੀਆਂ ਆਦਿਕਾਂ ਦਾ, ਕਦੇ ਮੁਸਲਮਾਨਾਂ ਕਲੰਦਰਾਂ ਫਕੀਰਾਂ ਆਦਿਕ ਦਾ, ਤੇ ਕਦੇ ਦੋਏ ਰਲਵੇ, ਜਿਸ ਦੇ ਅਰਥ ਇਹ ਸਨ ਕਿ ਆਪ ਕਿਸੇ ਹੀ ਫਕੀਰੀ ਭੇਖ ਦੇ ਵਿੱਚ ਨਹੀਂ ਸਨ, ਸੁਤੰਤਰ ਅਗੰਮੀ ਮੌਜ ਵਿੱਚ ਸਨ। ਸਾਰੇ ਭੇਖ ਧਾਰਨੇ, ਰਲਾਉਣੇ, ਨਿਰਵਾਰਨੇ, ਇਹ ਅਭੇਖ ਹੋਣ ਦੇ ਤੁੱਲ ਹੈ। ਆਪ ਸੁਤੰਤਰ ਸੇ ਜੋ ਖੇਡ ਚਾਹੀ ਵਰਤਾ ਲਈ। ਜਦ ਜੋਗੀ ਇਸ ਗੱਲੋਂ ਨਿਰੁੱਤਰ ਹੋ ਗਏ ਤਾਂ ਜੋਗੀ ਰੋਹ ਵਿੱਚ ਭਰ ਗਏ ਤੇ ਲੱਗੇ ਹੁਣ ਤੀਸਰੀ ਚਾਲ ਚੱਲਣ, ਅਰਥਾਤ ਨਾਟਕਾਂ ਚੇਟਕਾਂ ਨਾਲ ਗੁਰੂ ਜੀ ਨੂੰ ਤੇ ਲੋਕਾਂ ਨੂੰ ਡਰਾਉਣ ਲੱਗੇ। ਤੇ ਪਹਿਲੀ ਵਾਰ ਦੀ 41ਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਸਾਹਿਬ ਜੀ ਬਚਨ ਲਿਖ ਰਹੇ ਹਨ। ਇਹ ਸੁਣ ਬਚਨ ਜੋਗੀਸਰਾ, ਮਾਰੀ ਕਿਲਕ ਬਹੁ ਰੂਏ ਉਠਾਈ। ਖੜ ਦਰਸ਼ਨ ਕੋ ਖੇਦਿਆ, ਕਲਯੁਗ ਨਾਨਕ ਬੇਦੀ ਆਈ। ਸਿੱਧ ਬੋਲਣ ਸਭ ਅਵਖਦੀਆ, ਤੰਤਰ ਮੰਤਰ ਕੀ ਧੁਨੋ ਚੜ੍ਹਾਈ। ਰੂਪ ਵਟਾਏ ਜੋਗੀਆਂ, ਸਿੰਘ ਬਾਘ ਬਹੁ ਚਲਤ ਦਿਖਾਈ। ਇਕ ਪਰ ਕਰ ਕੈ ਉਡਰਨ, ਪੰਖੀ ਜਿਵੈ ਰਹਿ ਲੀਲਾਈ। ਇਕ ਨਾ ਨਾਗ ਹੋਏ ਪੌਨ ਛੋੜਿਆ, ਇਕ ਨਾ ਬਰਖਾ ਅਗਨ ਵਸਾਈ। ਤਾਰੇ ਤੋੜੇ ਭੰਗਰ ਨਾਥ, ਇਕ ਚੜ ਮਿਰਗਾਨੀ ਜਲ ਤਰ ਜਾਈ। ਸਿੱਧਾਂ ਅਗਨ ਨਾ ਬੁਝੈ ਬੁਝਾਈ। ਇਹ ਸਿੱਧਾਂ ਦੇ ਕੌਤਕ, ਇਹਨਾਂ ਦਾ ਵਿਸਥਾਰ ਸ੍ਰੀ ਗੁਰੂ ਨਾਨਕ ਪ੍ਰਕਾਸ਼ ਤੇ ਹੋਰ ਗ੍ਰੰਥਾਂ ਵਿੱਚ ਦਿੱਤਾ ਹੋਇਆ ਹੈ। ਜਿਸ ਵੇਲੇ ਇਸ ਤਰ੍ਹਾਂ ਦੇ ਭੈ ਭੀਤ ਕਰਨ ਵਾਲੇ ਸ਼ੁਆਬਦੇ ਸਿੱਧਾਂ ਕਰਨੇ ਆਰੰਭ ਕੀਤੇ, ਤਾਂ ਗੁਰੂ ਜੀ ਨੇ ਤਾਂ ਕੀ ਭੈ ਖਾਣਾ ਸੀ, ਪਰ ਲੋਕੀ ਡਰ ਨਾਲ ਕੰਬਣ ਲੱਗੇ। ਸਿੱਧਾਂ ਨੇ ਇਦਾਂ ਦੇ ਆਪਣੀਆਂ ਰਿੱਧੀਆਂ ਸਿੱਧੀਆਂ ਦਿਖਾਉਣੀਆਂ ਸ਼ੁਰੂ ਕੀਤੀਆਂ, ਆਪਣੇ ਰੂਪ ਵਟਾਉਣੇ ਸ਼ੁਰੂ ਕਰ ਦਿੱਤੇ। ਕਿਤੇ ਸ਼ੇਰ ਦਾ ਰੂਪ ਧਾਰਨ ਕਰ ਲਿਆ, ਕਿਸੇ ਨੇ ਬਘਿਆੜ ਦਾ ਰੂਪ ਧਾਰਨ ਕਰ ਲਿਆ। ਕਈ ਪੰਛੀ ਬਣ ਕੇ ਆਕਾਸ਼ ਵਿੱਚ ਉੱਡਣ ਲੱਗੇ ਤੇ ਕਈਆਂ ਨੇ ਸੱਪ ਨਾਗ ਦਾ ਭੇਖ ਬਣਾ ਕੇ ਨਾਗ ਦਾ ਰੂਪ ਧਾਰਨ ਕਰ ਲਿਆ ਤੇ ਮੂੰਹ ਦੇ ਵਿੱਚੋਂ ਬਹੁਤ ਭੈੜੀ ਹਵਾ ਨਾਗ ਛੱਡਣ ਲੱਗਿਆ। ਕਿਸੇ ਨੇ ਬਿਨਾਂ ਕਿਸੇ ਕਿਸ਼ਤੀ ਆਦਿਕ ਤੋਂ ਤੇ ਕਿਸੇ ਸਮੁੰਦਰ ਦਰਿਆ ਪਾਣੀ ਦੇ ਉੱਤੇ ਤੁਰਨਾ ਸ਼ੁਰੂ ਕਰ ਦਿੱਤਾ, ਜਿਵੇਂ ਮੁਰਗਾਈ ਆਦਿਕ ਤੈਰਦੀ ਆ। ਭੰਗਰਨਾਥ ਆਕਾਸ਼ ਤੋਂ ਅੱਗ ਸੁੱਟਣ ਲੱਗਿਆ। ਕੋਈ ਕੁਝ, ਕੋਈ ਕੁਝ ਇਸ ਤਰ੍ਹਾਂ ਦੀ ਆਪਣੀ ਰਿੱਧੀ ਸਿੱਧੀ ਵਿਖਾ ਰਹੇ ਆ। ਲੋਕੀ ਕੰਬਣ ਲੱਗ ਪਏ ਡਰ ਕੇ। ਉਸ ਵੇਲੇ ਨਿਰਭੈ ਸਤਿਗੁਰ ਜੀ ਨੇ ਗਰਜ ਕੇ ਕਹਿ ਦਿੱਤਾ ਕਿ ਪਿਆਰਿਓ, ਰਤਾ ਨਾ ਡਰੋ, ਧੀਰਜ ਧਾਰੋ, ਇਹ ਸਭ ਮਾਇਆ ਜਾਲ ਹੈ। ਫਿਰ ਗੁਰੂ ਜੀ ਨੇ ਕਿਹਾ, ਅਜਿੱਤਿਆ ਉੱਠ, ਸਾਰੇ ਲੋਕਾਂ ਦੇ ਇਰਦ ਗਿਰਦ ਕਾਰ ਕੱਢ ਦੇ, ਇੱਕ ਲੀਕ ਵਾਹ ਦੇ। ਇਸ ਲੀਕ ਦੇ ਅੰਦਰ ਸਿੱਧਾਂ ਦੇ ਸਿੰਘ, ਬਾਘ, ਸੱਪ, ਟੁੱਟੇ ਹੋਏ ਤਾਰੇ, ਕੁਛ ਨਹੀਂ ਪੈ ਸਕਦਾ ਜਿੱਥੇ ਲੀਕ ਕੱਢੇਗਾ। ਉੱਠ ਬੱਚਾ, ਵਾਹਿਗੁਰੂ ਮੁਖੋਂ ਉਚਾਰੀ ਜਾ ਤੇ ਕਾਰ ਕੱਢੀ ਜਾ। ਜਥਾ ਬਚਨ ਆਉਂਦਾ ਹੈ ਸ੍ਰੀ ਗੁਰੂ ਨਾਨਕ ਪ੍ਰਕਾਸ਼ ਦੇ ਵਿੱਚ, ਉੱਠ ਕੇ ਕਰ ਦੇਹ ਕਾਰ ਤੂੰ ਵਾਹਿਗੁਰੂ ਮੁਖ ਟੇਰ, ਵੀ ਵਾਹਿਗੁਰੂ ਵਾਹਿਗੁਰੂ ਮੁਖੋਂ ਬੋਲੀ ਚੱਲੀਂ, ਕਾਰ ਕੱਢ ਦੇ। ਉਸ ਕਾਰ ਦੇ ਅੰਦਰ ਇਹਨਾਂ ਸਿੱਧਾਂ ਦੀ ਸ਼ਕਤੀ ਕੰਮ ਨਹੀਂ ਕਰੇਗੀ। ਅਜਿੱਤੇ ਵਿੱਚ ਸਤਿਗੁਰਾਂ ਨੇ ਪਹਿਲੀ ਨਾਮ ਦੀ ਕਣੀ ਪਾਈ ਹੋਈ ਸੀ ਤੇ ਇਸ ਵੇਲੇ ਸਤਿਗੁਰ ਨੇ ਆਪਣੀ ਬਖਸ਼ਿਸ਼ ਨਾਲ ਉਸ ਵਿੱਚ ਸੱਤਿਆ ਹੋਰ ਵੀ ਭਰ ਦਿੱਤੀ। ਅਜਿੱਤਾ ਉੱਠਿਆ, ਵਾਹਿਗੁਰੂ ਵਾਹਿਗੁਰੂ ਕਹਿੰਦਿਆਂ ਕਾਰ ਕੱਢੀ, ਉਹ ਸਾਰੇ ਨਿਰਭੈ ਹੋ ਗਏ। ਪਰ ਤਾਕਤ ਹੁਣ ਜੋ ਭਰੀ ਗਈ ਸੀ ਅਜਿੱਤੇ ਲਈ, ਬਾਵਜੂਦ ਕਰਨੀ ਵਾਲਾ ਹੋਣ ਦੇ ਅਜਰ ਸੀ, ਉਛਲ ਰਿਹਾ ਸੀ ਤੇ ਨਾਲ ਹੀ ਆਪਣੇ ਗੁਰੂ ਵੱਲੋਂ ਜੋ ਸਿੱਧ ਗੁਸਤਾਖੀ ਕਰ ਰਹੇ ਸੀ, ਅਣਖ ਖਾਧੀ ਕਿ ਲੋਕਾਂ ਦੀ ਪ੍ਰਤੀਤ ਸਤਿਗੁਰ ਤੋਂ ਨਾ ਹਿਲਸੀ ਜੇ ਮੈਂ ਕਰਾਮਾਤ ਦਿਖਾਈ ਤਾਂ। ਸੋ ਤਲਾਬ ਵਿੱਚ ਜਾ ਵੜਿਆ, ਚਾਦਰ ਪਾਣੀ ਤੇ ਵਿਛਾ ਕੇ ਉੱਤੇ ਬਹਿ ਗਿਆ, ਜਿਵੇਂ ਕੋਈ ਤਖਤੇ ਤੇ ਬਹਿੰਦਾ। ਪਹਿਲੇ ਦਿਨ ਜੋ ਗੜਿਆਂ ਨਾਲ ਮਰੇ ਪੰਛੀ ਤਲਾਬ ਵਿੱਚ ਪੁੱਠੇ ਪਏ ਤਰਦੇ ਸੀ, ਅਜਿੱਤੇ ਨੇ ਇਹਨਾਂ ਨੂੰ ਫੜ ਫੜ ਕੇ ਉਡਾਉਣਾ ਸ਼ੁਰੂ ਕਰਤਾ। ਲੋਕੀ ਇਹ ਕਰਾਮਾਤ ਵੇਖ ਕੇ ਹੈਰਾਨ ਹੋ ਗਏ ਕਿ ਗੁਰੂ ਕੇ ਸਿੱਖਾਂ ਦੇ ਵਿੱਚ ਇੰਨੀ ਸੱਤਿਆ ਹੈ, ਇੰਨੀ ਕਰਾਮਾਤ ਹੈ। ਉਧਰ ਲਿਖਿਆ ਹੈ ਕਿ ਗੁਰੂ ਜੀ ਤੱਤਾਂ ਨਾਲ ਇੱਕ ਸਵਰ ਹੋ ਰਹੇ ਸਨ। ਸਿੱਧਾਂ ਨੇ ਬਥੇਰਾ ਜ਼ੋਰ ਲਾਇਆ, ਨਾ ਗੁਰੂ ਜੀ ਡਰੇ, ਨਾ ਲੁਕਾਈ ਭੈਭੀਤ ਹੋਈ। ਸਿੱਧ ਸਾਰਾ ਜ਼ੋਰ ਲਾ ਚੁੱਕੇ ਸਨ। ਹੁਣ ਹਾਰੇ ਤੇ ਥੱਕੇ, ਬਹੁਤ ਸ਼ਰਮ ਆਈ। ਵਿਚਾਰ ਕੀਤੀ ਕਿ ਸਾਰੇ ਤਰਲੇ ਬਿਰਥੇ ਗਏ ਐ। ਦੇਖੋ, ਪਹਿਲਾਂ ਸਿੱਧਾਂ ਨੇ ਲੋਟਾ ਲੁਕਾ ਕੇ ਗੁਰੂ ਜੀ ਦੇ ਗਲ ਪਾ ਕੇ ਆਪਣੀ ਜਿੱਤ ਕਰਨੀ ਚਾਹੀ, ਉਹਦੇ ਵਿੱਚ ਹਾਰ ਗਏ। ਫੇਰ ਆ ਕੇ ਮਿਹਣੇ ਦੇ ਕੇ ਸ਼ਰਮਿੰਦਾ ਕਰਕੇ ਜਿੱਤ ਦੀ ਠਾਣੀ, ਪਰ ਸਤਿਗੁਰੂ ਜੀ ਦੇ ਜਵਾਬ ਅੱਗੇ ਆਪ ਹੀ ਸ਼ਰਮਿੰਦੇ ਹੋ ਗਏ। ਤੀਸਰੀ ਅਮਲੀ ਖੇਡ ਫਿਰ ਨਾਟਕਾਂ ਚੇਟਕਾਂ ਦੀ ਦਿਖਾ ਕੇ ਗੁਰੂ ਜੀ ਤੇ ਲੋਕਾਂ ਨੂੰ ਡਰਾ ਕੇ ਜਿੱਤਣਾ ਚਾਹਿਆ, ਉਹਦੇ ਵਿੱਚ ਵੀ ਹਾਰ ਹੋਈ। ਹੁਣ ਆ ਬੈਠੇ ਦੋ ਗੱਲਾਂ ਲੈ ਕੇ। ਜਦੋਂ ਤਿੰਨੇ ਥਾਵਾਂ ਤੋਂ ਹਾਰ ਗਏ, ਫਿਰ ਬੈਠ ਗਏ, ਦੋ ਗੱਲਾਂ ਲੈ ਕੇ ਬੈਠੇ। ਕੀ? ਇੱਕ ਤਾਂ ਇਹ ਕਿ ਕਰਾਮਾਤ ਮੰਗਾਂਗੇ ਵੀ ਕਰਾਮਾਤ ਵਿਖਾਓ। ਦੂਸਰਾ ਇਹ ਵੀ ਆਪਾਂ ਸ਼ਾਸਤਰਾਂ ਦੀ ਕਰਾਂਗੇ ਬਹਿਸ, ਸ਼ਾਸਤਰਾਂ ਦੀ ਵਿਚਾਰ ਕਰਾਂਗੇ। ਸੋ ਆਖਣ ਲੱਗੇ, ਸਿੱਧ ਬੋਲੇ ਸੁਣ ਨਾਨਕਾ, ਤੋਹੇ ਜੱਗ ਨੂੰ ਕਰਾਮਾਤ ਦਿਖਲਾਈ। ਕੁਝ ਦਿਖਾਏ ਅਸਾਂ ਨੂੰ ਭੇ, ਤੂੰ ਕਿਉਂ ਢਿੱਲ ਅਜੇਹੀ ਲਾਈ। ਬਾਬਾ ਬੋਲੇ ਨਾਥ ਜੀ, ਅਸਾਂ ਵੇਖੇ ਜੋਗੀ ਵਸਤੁ ਨਕਾਏ। ਗੁਰ ਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਹੈ ਰਾਈ। ਸ਼ਿਵ ਰੂਪੀ ਕਰਤਾ ਪੁਰਖ ਚੱਲੇ ਨਾਹੀ ਧਰਤ ਚਲਾਈ। ਇਹ ਬਚਨ ਸਿੱਧਾਂ ਨੇ ਆਖੇ। ਮਹਾਰਾਜ ਜੀਆਂ ਨੇ ਉੱਤਰ ਦਿੱਤੇ, ਆਖਿਆ ਕਰਾਮਾਤ ਵਿਖਾਓ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਆਖਿਆ, ਗੁਰੂ ਤੇ ਗੁਰੂ ਕੀ ਸੰਗਤ ਤੇ ਗੁਰੂ ਕੀ ਬਾਣੀ ਤੋਂ ਬਗੈਰ ਸਾਨੂੰ ਹੋਰ ਦੂਜਾ ਆਸਰਾ ਕਿਸੇ ਦਾ ਨਹੀਂ। ਇਹ ਕਹਿ ਕੇ ਗੁਰੂ ਜੀ ਨੇ ਜੋਗੀਆਂ ਵੱਲ ਦੇਖਿਆ, ਉਹਨਾਂ ਦੀ ਸਾਰੀ ਸੱਤਿਆ ਹਿਰ ਗਈ। ਜੋ ਕਲਾ ਰੱਖਦੇ ਸੀ ਉਹ ਕਲਾ ਸਤਿਗੁਰਾਂ ਨੇ ਖਿੱਚ ਲਈ। ਜੈਸਾ ਕਿ ਭਾਈ ਗੁਰਦਾਸ ਸਾਹਿਬ ਲਿਖਦੇ ਆ, ਸਿੱਧ ਤੰਤਰ ਮੰਤਰ ਕਰ ਝਰ ਪਏ, ਸ਼ਬਦ ਗੁਰੂ ਕੇ ਕਲਾ ਛਪਾਈ। ਉਹਨਾਂ ਦੇ ਤੰਤਰ ਮੰਤਰ ਸਾਰੇ ਫੇਲ ਹੋ ਗਏ। ਕਵੀ ਸੰਤੋਖ ਸਿੰਘ ਜੀ ਲਿਖ ਰਹੇ ਹਨ, ਜਿਉ ਕੋ ਨਿੰਬੂ ਲੇਹ ਨਿਚੋਰੀ, ਜਿਵੇਂ ਕੋਈ ਨਿੰਬੂ ਨੂੰ ਨਿਚੋੜ ਦੇਵੇ, ਜੈਸੇ ਊਖ ਦੇ ਕਰ ਖੋਰੀ, ਆਤੁਰ ਹਾਰ ਗਏ ਜਿਸ ਕਾਲਾ, ਬੈਠੇ ਹੋਏ ਕੈ ਦੀਨ ਬਿਸਾਲਾ, ਲੱਜਤ ਭਏ ਨ ਬੋਲਿਓ ਜਾਏ, ਬਾਂਧੇ ਜਿਉ ਸ਼ਤਰੂ ਕਿਸਰਾਈ। ਗੁਰੂ ਜੀ ਤੋਂ ਕਰਾਮਾਤ ਮੰਗਦੇ ਸੀ, ਸਗੋਂ ਆਪ ਦੀ ਵੀ ਗਵਾ ਬੈਠੇ। ਪਰ ਨਾ ਸਮਝ ਆਈ ਕਿ ਸੱਚੇ ਗੁਰੂ ਨੇ, ਜਿਉਂਦੇ ਗੁਰੂ ਨੇ, ਹਾਸ ਰਸੀਏ ਗੁਰੂ ਨੇ ਕਰਾਮਾਤ ਕਿੰਨੀ ਦਿਖਾਈ ਹੈ। ਉਹਨਾਂ ਦੀ ਸੱਤਿਆ ਹਿਰ ਲਈ। ਇਸ ਵੇਲੇ ਸਤਿਗੁਰੂ ਜੀ ਦੀ ਨਜ਼ਰ ਤਲਾਅ ਵੱਲ ਪਈ ਤੇ ਮੋਏ ਪੰਛੀ ਉੱਡਦੇ ਦੇਖੇ। ਪੁੱਛਣ ਲੱਗੇ ਗੁਰੂ ਜੀ, ਕੋ ਹੈ ਇਹ ਮਿਰਤਕ ਜੀਵਾਰੇ, ਨੌਕਾ ਸੰਸਰ ਚੀਰ ਡਸਾਇਓ, ਤੇ ਪਰ ਬੈਠ ਨ ਨੀਰ ਛੁਵਾਇਓ। ਕਰਾਮਾਤ ਕਰ ਕੈ ਦਿਖਲਾਵੈ, ਲੋਕਨ ਮਹਿ ਨਿਜ ਮਾਨ ਵਧਾਵੈ। ਕੌਣ ਹੈ ਇਹ ਜਿਹਨੇ ਮਰੇ ਹੋਏ ਪੰਛੀ ਜਿਉਂਦੇ ਕਰ ਦਿੱਤੇ?
ਕੌਣ ਹੈ ਜਿਹਨੇ ਕਰਾਮਾਤ ਵਿਖਾਈ ਹੈ? ਸਿੱਧ ਬੋਲੇ, ਬਾਬਾ, ਇਹ ਤੇਰਾ ਹੀ ਚੇਲਾ ਹੈ ਤੇ ਕਰਾਮਾਤ ਵੀ ਹੁਣ ਤੇਰੇ ਹੀ ਘਰ ਹੈ। ਇਹ ਸੁਣ ਕੇ ਸ੍ਰੀ ਸਤਿਗੁਰੂ ਜੀ ਦੇ ਨੈਣ ਬਦਲੇ ਤੇ ਇੱਕ ਸਿੱਖ ਘੱਲ ਕੇ ਅਜਿੱਤੇ ਨੂੰ ਸਦਵਾ ਲਿਆ ਤੇ ਨੈਣ ਭਰ ਕੇ ਉਸ ਵੱਲ ਤੱਕਿਆ। ਇਹ ਤੱਕਣੀ ਐਸੀ ਸੀ ਕਿ ਅਜਿੱਤੇ ਨੂੰ ਆਪਣਾ ਆਪ ਸੱਖਣਾ ਜਿਹਾ ਲੱਗਣ ਲੱਗਿਆ ਤੇ ਫੋਕਾ ਜਿਹਾ ਹੋ ਕੇ ਬਹਿ ਗਿਆ। ਸ੍ਰੀ ਗੁਰੂ ਨਾਨਕ ਪ੍ਰਕਾਸ਼ ਵਿੱਚ ਇੱਥੇ ਇੱਕ ਹੋਰ ਪ੍ਰਸੰਗ ਹੈ ਜੋ ਇੱਕ ਦੋ ਅਸੂਲਾਂ ਤੇ ਚੰਗੀ ਰੋਸ਼ਨੀ ਪਾਉਂਦਾ ਹੈ। ਉਹ ਇਹ ਹੈ ਕਿ ਇੱਕ ਮਾਤਾ ਪਿਤਾ ਆਪਣੇ 12 ਬਰਸ ਦੇ ਬੇਟੇ ਨੂੰ ਗੁਰੂ ਜੀ ਨੂੰ ਅਰਪਣ ਕਰਨ ਵਾਸਤੇ ਲੈ ਕੇ ਆਇਆ ਤੇ ਬੇਨਤੀ ਕੀਤੀ, ਗੁਰੂ ਜੀ, ਸਾਡੇ ਔਲਾਦ ਨਹੀਂ ਸੀ ਠਹਿਰਦੀ, ਅਸੀਂ ਕਈ ਸਿੱਧ ਪੀਰ ਮਨਾਏ ਪਰ ਪੇਸ਼ ਨਾ ਗਈ। ਅੰਤ ਆਪ ਜੀ ਦੀ ਆਰਾਧਨਾ ਕੀਤੀ ਤਾਂ ਇਹ ਬਾਲਕ ਜਿਉਂਦਾ ਰਿਹਾ। ਸੋ ਸਾਡੀ ਮੰਨਤ ਮੂਜਬ ਇਹ ਆਪ ਦਾ ਹੈ, ਆਪ ਦੇ ਹਜ਼ੂਰ ਇਸ ਨੂੰ ਸੇਵਾ ਚ ਲਾ ਲਓ। ਕੌਤਕੀ ਸਤਿਗੁਰੂ ਜੀ ਨੇ ਪਰਖਣ ਦੇ ਲਈ ਇੱਕ ਖੇਲ ਰਚਾਇਆ ਕਿ ਮਾਪੇ ਸੱਚਮੁੱਚ ਹੀ ਅਰਪਦੇ ਆ ਕਿ ਜਗਤ ਰੀਤ ਦੀਆਂ ਗੱਲਾਂ ਕਰਦੇ ਆ, ਅਤੇ ਬਾਲਕਾ ਤਾਓ ਕਸਵੱਟੀ ਸਹਿ ਕੇ ਦਿਖਾਉਂਦਾ ਵੀ ਹੈ ਕਿ ਨਹੀਂ। ਜਾਣਦੇ ਤਾਂ ਸਨ ਕਿ ਬਾਲਕ ਪੂਰਨ ਸੰਤ ਹੈ ਤੇ ਆਪ ਦੀ ਹੀ ਮਿਹਰ ਨਾਲ ਮਾਪਿਆਂ ਦੇ ਘਰ ਆਇਆ ਤੇ ਜਿਉਂਦਾ ਹੋਇਆ, ਪਰ ਜਗਤ ਨੂੰ ਸੋਧਣ ਲਈ ਸਤਿਗੁਰੂ ਜੀ ਖੇਲ ਰਚਾਉਂਦੇ ਆ, ਜਿਸ ਨਾਲ ਦੋਹਾਂ ਦੀ ਪ੍ਰੀਖਿਆ ਜਗਤ ਦੇਖੇ ਤੇ ਸਿੱਧਾਂ ਨੂੰ ਹੋਰ ਆਪਾ ਹੌਲਾਪਣ ਦਿਸੇ ਕਿ ਨਾਟਕ ਚੇਟਕ ਕਲਿਆਣ ਮਾਰਗ ਵਿੱਚ ਕੁਛ ਕੀਮਤ ਨਹੀਂ ਰੱਖਦੇ। ਜਿਹੜੇ ਨਾਟਕ ਚੇਟਕ ਨੇ, ਇਹ ਕਲਿਆਣ ਦੇ ਮਾਰਗ ਵਿੱਚ ਇਹਨਾਂ ਦੀ ਕੋਈ ਕੀਮਤ ਨਹੀਂ, ਕੋਈ ਵੈਲਿਊ ਨਹੀਂ ਹੈ। ਆਪ ਨੇ ਹੁਕਮ ਦੇ ਕੇ ਅੱਗ ਵਰਤਾਈ ਤੇ ਬੱਚੇ ਨੂੰ ਕਿਹਾ, ਜਾ ਵੀ ਕਾਕਾ, ਅੱਗ ਵਿੱਚ ਵੜ ਜਾ। ਨਾ ਤਾਂ ਬੱਚੇ ਨੇ ਵਿੱਚ ਜਾਂਦਿਆਂ ਝਿਜਕ ਖਾਧੀ ਤੇ ਨਾ ਮਾਤਾ ਪਿਤਾ ਦੇ ਮੱਥੇ ਤੇ ਵੱਟ ਪਿਆ ਕਿ ਕੀ ਕਰਨ ਲੱਗੇ ਆ। ਬੱਚੇ ਨੇ ਜਾਣਿਆ ਜੋ ਗੁਰੂ ਦੀ ਰਜ਼ਾ ਹੈ ਠੀਕ ਹੈ। ਮਾਪਿਆਂ ਨੇ ਜਾਣਿਆ ਦੇਣਹਾਰ ਲੈਣਹਾਰ ਇਹ ਆਪ ਹੀ ਹੈ, ਇਹ ਅਭੁੱਲ ਹੈ ਤੇ ਜੋ ਕਰਦਾ ਉਹਦੇ ਵਿੱਚ ਕੋਈ ਭੇਤ ਹੈ ਜਿਸ ਦੀ ਸਾਨੂੰ ਸੋਝੀ ਨਹੀਂ ਹੈ। ਸਿੱਧ ਘਬਰਾਏ ਕਿ ਹੈਂ, ਸਾਨੂੰ ਕੋਈ ਚੇਲਾ ਅਰਪੇ ਤਾਂ ਬਰਾਂ ਨਾਲ ਉਸ ਦੇ ਕੰਨ ਸਰਵੇ ਕਰ ਦਈਏ। ਗੁਰੂ ਜੀ ਇੰਨੀ ਕੀਮਤੀ ਭੇਟਾ ਨੂੰ ਫੂਕ ਦੇਣ ਲੱਗੇ ਆ। ਨਾਲੇ ਅਜਿੱਤਾ ਤੱਕਦਾ ਸੀ ਕਿ ਮੈਨੂੰ ਹੁਕਮ ਮਿਲਿਆ ਸੀ ਕਾਰ ਕੱਢ ਦੇ ਤੇ ਮੈਂ ਸੱਤਿਆਵਾਨ ਹੋ ਗਿਆ ਸੀ। ਉਹ ਤਾਂ ਡਾਢਾ ਸੌਖਾ ਕੰਮ ਸੀ, ਪਰ ਮੈਂ ਸੱਤਿਆ ਨਾ ਜਰ ਸਕਿਆ। ਇਹ ਧੰਨ ਹੈ ਜਿਹਨੂੰ ਸੜਨ ਦਾ ਹੁਕਮ ਹੁੰਦਾ ਤੇ ਤਿਆਰ ਹੋ ਕੇ ਟੁਰ ਪਿਆ। ਦੇਖੋ ਸੰਗਤ ਜੀ, ਇਹ ਵੀ ਵੱਡੀ ਬਾਤ ਹੈ। ਲੋਕੀ ਦੇਖ ਰਹੇ ਸੀ ਕਿ ਗੁਰੂ ਜੀ ਵਿੱਚ ਕਿਤਨਾ ਤਿਆਗ ਤੇ ਕਿਤਨੀ ਨਿਰਮੋਹਤਾ ਹੈ, ਪਰ ਕੌਤਕ ਡਾਢਾ ਤੇ ਡਰ ਲੱਗਦਾ ਹੈ। ਹਾਂ, ਗੁਰੂ ਦਰਿਆ ਦਾ ਸਰੂਪ ਹੈ, ਪਿਆਰ ਦਾ ਪੁੰਜ ਹੈ। ਬਾਲਕਾ ਮਰੇਗਾ ਨਹੀਂ, ਕੋਈ ਕੌਤਕ ਨਿਕਲੂਗਾ। ਇਹ ਲੋਕ ਸੋਚਦੇ ਆ ਵੀ ਅੱਗ ਵਿੱਚ ਵੜ ਕੇ ਵੀ ਇਹ ਬਾਲਕ ਜਿਉਂਦਾ ਰਵੇਗਾ, ਇਹਨੂੰ ਤੱਤੀ ਵਾ ਨਹੀਂ ਲੱਗਣੀ।
ਤਦ ਵੀ ਬਹੁਤਿਆਂ ਦਾ ਨਿਸ਼ਚਾ ਡੋਲ ਖਲੋਤਾ ਵੀ ਗੁਰੂ ਤਾਂ ਆਪਣੀ ਸ਼ਰਨ ਆਏ ਸਿੱਖਾਂ ਨੂੰ ਸਾੜਦਾ, ਖਬਰੇ ਗੁਰੂ ਹੈ ਕਿ ਨਹੀਂ, ਸਿੱਧ ਹੀ ਮਤੇ ਚੰਗੇ ਹੋਣ ਜਾਂ ਗੁਰੂ ਹੁਕਮ ਵਿੱਚ। ਬੱਚਾ ਸਾਰੇ ਲੋਕਾਂ ਨੇ ਅੱਗ ਵਿੱਚ ਵੜਦਾ ਦੇਖਿਆ ਤੇ ਕਲੇਜੇ ਤੇ ਹੱਥ ਧਰ ਦੀਦੇ ਪਾੜ ਪਾੜ, ਮਤਲਬ ਅੱਖਾਂ, ਦੀਦੇ ਕਹਿੰਦੇ ਨੇ ਅੱਖਾਂ ਨੂੰ, ਅੱਖਾਂ ਪਾੜ ਪਾੜ ਕੇ ਮੂੰਹ ਖੁੱਲੇ, ਸਾਹ ਰੁਕੇ ਤੱਕ ਰਹੇ ਆ। ਤਾਂ ਬੱਚਾ ਵਿੱਚ ਨਾ ਸੜਦਾ ਨਾ ਤਰਵਕਦਾ ਨਜ਼ਰੀ ਪਿਆ। ਐ ਦੇਖਿਆ ਵੀ ਬੱਚਾ ਨਾ ਸੜ ਰਿਹਾ, ਨਾ ਡਰ ਰਿਹਾ, ਨਾ ਤਰਵਕ ਰਿਹਾ ਬੱਚਾ। ਇਉਂ ਬੱਚੇ ਨੂੰ ਅਡੋਲ ਵੇਖ ਕੇ ਸਾਰੇ ਦੰਗ ਰਹਿ ਗਏ। ਤਦ ਸ੍ਰੀ ਗੁਰੂ ਜੀ ਨੇ ਬਚਨ ਬੋਲੇ, ਜਨਮ ਮਰਨ ਤੇ ਰਹਿਤ ਭਾ, ਟੂਟ ਗਏ ਜਮ ਜਾਲ। ਨਿਕਸੋ ਆਵੋ ਵਹਿਰ ਕੇ, ਅਬ ਤੇ ਸਦਾ ਨਿਹਾਲ। ਸੋ ਗੁਰੂ ਜੀ ਦਾ ਇਹ ਵਰ ਸੁਣ ਕੇ ਬੱਚਾ ਜਿਵੇਂ ਅਡੋਲ ਗਿਆ ਸੀ ਤਿਵੇਂ ਬਾਹਰ ਆ ਗਿਆ ਅਤੇ ਬੱਚੇ ਦੇ ਕਪਾਟ ਖੁੱਲ ਗਏ, ਦਿਵ ਦ੍ਰਿਸ਼ਟੀ ਹੋ ਗਈ। ਤਦ ਗੁਰੂ ਜੀ ਨੇ ਕਿਹਾ, ਮੰਗ, ਜੋ ਤੂੰ ਚਾਹੇ ਸੋ ਦੇ ਦਿਆਂ। ਬੱਚੇ ਨੇ ਕਿਹਾ, ਦਾਤਾ ਜੀ, ਜੋ ਆਪ ਨੇ ਦਿੱਤਾ ਉਹਦੇ ਤੋਂ ਉੱਪਰ ਕੋਈ ਹੋਰ ਮੰਗ ਮੇਰੇ ਆਪਣੇ ਲਈ ਹੈ ਨਹੀਂ। ਹਾਂ, ਬਾਬਾ ਅਜਿੱਤਾ ਤੇ ਸਿੱਧ ਆਪਣੀਆਂ ਸ਼ਕਤੀਆਂ ਗਵਾ ਕੇ ਦੁਖੀ ਆ, ਇਹਨਾਂ ਤੇ ਮਿਹਰ ਕਰੋ ਤੇ ਫਿਰ ਇਹਨਾਂ ਵਿੱਚ ਸਤਿਆ ਭਰ ਦਿਓ, ਇਹਨਾਂ ਦੇ ਛੌੜ ਕੱਟ ਦਿਓ। ਸ੍ਰੀ ਗੁਰੂ ਨਾਨਕ ਪ੍ਰਕਾਸ਼ ਦੇ ਵਿੱਚ ਬਚਨ ਆਉਂਦਾ ਹੈ, ਸ੍ਰੀ ਗੁਰ ਕਹਿਓ ਸ਼ਕਤ ਦਿਖਰਾਵਤ, ਦੰਭ ਕਰੇ ਨਿਜ ਮਾਨ ਵਧਾਵਤ। ਦੇਨੀ ਉਚਿਤ ਅਹੈ ਨਹਿ ਇਨਕੋ, ਮਾਨ ਬਿਖੈ ਮਨ ਬੂਡਿਓ ਜਿਨ ਕੋ। ਤੇਰੋ ਕਹਿਓ ਨਾ ਮੋਰੈ ਕੈਸੇ, ਹੁਤੇ ਅਗਾਹੀ ਹਵੈ ਤਬ ਤੈਸੇ। ਇਹ ਕੌਤਕ ਵਰਤਾ ਕੇ ਸਤਿਗੁਰੂ ਜੀ ਨੇ ਦਿਖਾਤਾ ਕਿ ਹੁਕਮ ਮੰਨਣਾ ਸਭ ਤੋਂ ਵੱਡੀ ਸ਼ੈ ਹੈ। ਜਿਸ ਨੇ ਹੁਕਮ ਮੰਨਿਆ ਉਹ ਪ੍ਰਵਾਨ ਹੋਇਆ, ਉਸਨੇ ਵਾਹਿਗੁਰੂ ਨੂੰ ਪਾਇਆ। ਜੀਵ ਨੂੰ ਹੁਕਮ ਵਿੱਚ ਬੜੇ ਬੜੇ ਦੁੱਖ ਪੈਂਦੇ ਆ, ਉਹ ਸਭ ਹੁਕਮ ਸਮਝ ਕੇ ਰਜਾ ਪਰ ਟੁਰਨਾ ਲੋੜੀਏ। ਜਿਵੇਂ ਮਾਰੂ ਰਾਗ ਵਿੱਚ ਪੰਚਮ ਪਾਤਸ਼ਾਹ ਜੀਆਂ ਦਾ ਬਚਨ ਹੈ, ਆਗਿਆ ਮਹਿ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ। ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮਾਥੈ ਲੈ ਮਾਨਿਓ। ਫਿਰ ਕਰਾਮਾਤ ਦਾ ਭੇਤ, ਉਹ ਵੀ ਜਿਨ੍ਹਾਂ ਨੇ ਵਾਹਿਗੁਰੂ ਨੂੰ ਪਾਇਆ ਉਹ ਕਰਾਮਾਤਾਂ ਦੇ ਮਗਰ ਨਹੀਂ ਲੱਗਦੇ, ਆਪਣੇ ਰੰਗ 'ਚ ਰਹਿੰਦੇ ਆ ਤੇ ਦੂਸਰੇ ਦਾ ਭਲਾ ਕਰਦੇ ਆ, ਜਿਵੇਂ ਬੱਚੇ ਨੇ ਕੀਤਾ। ਕਿਉਂਕਿ ਬੱਚੇ ਨੇ ਸਿੱਧਾਂ ਵਾਸਤੇ ਤੇ ਬਾਬੇ ਅਜਿੱਤੇ ਵਾਸਤੇ ਵਰ ਮੰਗਿਆ ਵੀ ਇਹਨਾਂ ਦੀਆਂ ਸ਼ਕਤੀਆਂ ਵਾਪਸ ਦੇ ਦਿਓ।
ਫਿਰ ਕਰਾਮਾਤ ਦਾ ਭੇਤ ਇਹ ਖੁੱਲ੍ਹਿਆ ਕਿ ਇਹ ਦੰਭ ਤੇ ਆਪਣਾ ਮਾਨ ਵਧਾਉਣ ਲਈ ਵਰਤੀ ਜਾਣ ਵਾਲੀ ਮਾੜੀ ਸ਼ੈ ਹੈ। ਕਰਾਮਾਤ ਕੀ ਹੈ? ਮਾੜੀ ਸ਼ੈ ਹੈ, ਜਿਹੜੀ ਆਪ ਦਾ ਮਾਨ ਵਧਾਉਣ ਵਾਸਤੇ ਸਿੱਧ ਆਦਿਕ ਵਰਤਦੇ ਸੀ। ਤੇ ਇਹ ਗੱਲ ਜਿਹੜੀ ਗੁਰੂ ਜੀ ਨੇ ਸਿੱਧਾਂ ਵਿੱਚ ਨਾ ਪਸੰਦ ਕੀਤੀ, ਤੇ ਇਹੀ ਆਪਣੇ ਪਿਆਰੇ ਸਿੱਖ ਅਜਿੱਤੇ ਵਿੱਚ ਵੀ ਨਾ ਪਸੰਦ ਕੀਤੀ। ਇਹ ਨਹੀਂ ਵੀ ਸਿੱਧਾਂ ਦੀ ਕਰਾਮਾਤ ਤੋਂ ਮਹਾਰਾਜ ਨੂੰ ਕੋਈ ਨਫ਼ਰਤ ਸੀ ਤੇ ਜੇ ਗੁਰੂ ਜੀ ਦੇ ਸਿੱਖ ਕਰਾਮਾਤ ਵਰਤਾਉਂਦੇ ਆ ਤੇ ਗੁਰੂ ਜੀ ਉਹਨਾਂ ਤੇ ਖੁਸ਼ੀ ਕਰਨ, ਨਹੀਂ। ਸਿੱਧਾਂ ਤੇ ਵੀ ਨਾਰਾਜ਼ ਹੋਏ ਮਹਾਰਾਜ, ਆਪਣੇ ਸਿੱਖ ਤੇ ਵੀ ਨਾਰਾਜ਼ ਹੋਏ ਵੀ ਕਰਾਮਾਤ ਨਹੀਂ ਵਿਖਾਉਣੀ। ਹੁਣ ਪ੍ਰਸ਼ਨ ਉੱਠਦਾ ਹੈ ਕਿ ਜਦੋਂ ਅਜਿੱਤੇ ਨੂੰ ਹੁਕਮ ਹੋਇਆ ਸੀ ਕਾਰ ਕੱਢ ਦੇ, ਜੋ ਕਾਰ ਦੇ ਅੰਦਰ ਰਹੇਗਾ ਉਸ ਨੂੰ ਕੋਈ ਭੈ ਨਹੀਂ ਰਹੇਗਾ, ਇਹ ਵੀ ਤਾਂ ਕਰਾਮਾਤ ਸੀ। ਤੇ ਅਜਿੱਤੇ ਤੋਂ ਸਤਿਗੁਰਾਂ ਨੇ ਆਪ ਕਰਵਾਈ ਸੀ। ਮਰਮ ਇਹ ਕਿ ਇਹ ਕੰਮ ਨਾ ਆਪਣੇ ਮਾਨ ਵਧਾਉਣ ਦਾ ਸੀ, ਨਾ ਕੋਈ ਦੰਭ ਲਈ ਸੀ, ਨਾ ਸਵਾਰਥ ਸੀ ਇਹਦੇ 'ਚ। ਇਹ ਤਾਂ ਸ੍ਰਿਸ਼ਟੀ ਨੂੰ ਸਿੱਧਾਂ ਦੇ ਮਾਨਸਿਕ ਜ਼ੁਲਮ ਤੋਂ ਰੱਖਿਆ ਕਰਨ ਦੇ ਨਿਮਿਤ ਸੀ। ਤੇ ਅਜਿੱਤੇ ਨੂੰ ਇਤਨਾ ਹੀ ਹੁਕਮ ਸੀ। ਉਸ ਦਾ ਪਾਣੀ ਉੱਤੇ ਤੁਰ ਪੈਣਾ, ਪੰਛੀ ਜਿਵਾਉਣੇ, ਇਹ ਸਤਿਗੁਰ ਦੀ ਜਿਹੜੀ ਤਾਕਤ ਦਿੱਤੀ ਸੀ ਅਜਿੱਤੇ ਨੂੰ, ਅਜਿੱਤੇ ਦੇ ਆਦਰ ਮਾਣ ਦੀ ਲਾਲਸਾ ਨਿਮਿਤ ਹੋਇਆ ਦੇਖਿਆ ਮਹਾਰਾਜ ਨੇ ਵੀ ਅਜਿੱਤੇ ਨੇ ਇਹ ਜੋ ਕੰਮ ਕੀਤਾ ਆਪ ਦਾ ਆਦਰ ਮਾਣ ਵੀ ਵਧਾਉਣ ਵਾਸਤੇ ਕੀਤਾ। ਇਸ ਕਰਕੇ ਮਹਾਰਾਜ ਨੇ ਉਹਦੀ ਸੋਧਿਆ ਕੀਤੀ। ਫਿਰ ਗੁਰੂ ਘਰ ਵਿੱਚ ਕਰਾਮਾਤ ਲੱਗਦੇ ਚਾਰੇ ਨਹੀਂ ਦੱਸਦੇ ਰਹੇ। ਗੁਰੂ ਘਰ ਵਿੱਚ ਕਰਾਮਾਤ ਲੱਗਦੇ ਚਾਰੇ ਨਹੀਂ ਦੱਸਦੇ ਰਹੇ। ਇਹ ਨਹੀਂ ਕਿ ਸ਼ਕਤੀ ਨਹੀਂ, ਸ਼ਕਤੀ ਹੈਗੀ ਆ, ਸ਼ਕਤੀ ਮਹਾਨ ਪਰਬਲ, ਤੇ ਉਹ ਗੁਰੂ ਅਵਤਾਰ ਹੋਣ ਕਰਕੇ ਸੁਤੇ ਪ੍ਰਾਪਤ ਸੀ, ਪਰ ਉਹ ਮਾਨ ਲਈ, ਸਵਾਰਥ ਲਈ, ਦਿਖਾਵੇ ਲਈ ਕਦੇ ਨਹੀਂ ਵਰਤੀ। ਵਾਹਿਗੁਰੂ ਦੇ ਹੁਕਮ ਵਿੱਚ ਉਪਕਾਰ ਵਾਸਤੇ ਕਈ ਵਾਰ ਸਤਿਗੁਰੂ ਜੀ ਤੋਂ ਵਰਤੋਂ ਦੇ ਵਿੱਚ ਆਈ ਦੇ ਪ੍ਰਸੰਗ ਹੈਗੇ ਆ। ਬੜੇ ਥਾਵਾਂ ਤੇ ਸਤਿਗੁਰ ਨੇ ਕਰਾਮਾਤ ਵਿਖਾਈ ਆ, ਪਰ ਕਰਾਮਾਤ ਆਪਦੀ ਮਾਨ ਵਧਾਉਣ ਵਾਸਤੇ ਨਹੀਂ, ਕਿਸੇ ਨੂੰ ਡਰਾਉਣ ਵਾਸਤੇ ਨਹੀਂ, ਸਗੋਂ ਪਾਪੀਆਂ ਨੂੰ ਤਾਰਨ ਵਾਸਤੇ ਵਿਖਾਈ ਆ। ਜਦ ਸਿੱਧਾਂ ਨੇ ਪ੍ਰਤੀਤ ਕੀਤਾ ਕਿ ਗੁਰੂ ਦੇ ਵਚਨ ਨਾਲ ਸਾਡੀ ਸੱਤਿਆ ਵਾਪਸ ਆਈ ਆ, ਤਾਂ ਪ੍ਰਤੱਖ ਡਿੱਠਾ ਕਿ ਗੁਰੂ ਜੀ ਨੇ ਇੱਕ ਅਨੋਖਾ ਕੌਤਕ ਵਰਤਾ ਕੇ ਸਾਨੂੰ ਸਿੱਖ ਮੱਤ ਦਿੱਤੀ ਆ ਕਿ ਕਰਾਮਾਤ ਕੋਈ ਹਕੀਕਤ ਨਹੀਂ ਰੱਖਦੀ ਅਸਲੀਅਤ ਦੇ ਅੱਗੇ। ਜੋ ਹੈ ਰਜਾਈ ਦੀ ਰਜਾ ਨਾਲ ਇੱਕ ਸੁਰ ਹੋ ਜਾਣਾ।
ਤਾਂ ਉਹਨਾਂ ਦੀ ਮਨ ਦੀ ਮੈਲ ਘਟੀ ਤੇ ਸੋਚ ਪਈ ਕਿ ਇਹ ਸਿੱਧੀਆਂ ਨੂੰ ਯਤਨ ਨਾਲ ਪ੍ਰਾਪਤ ਹੋਇਆ ਸਿੱਧ ਪੁਰਖ ਨਹੀਂ ਹੈ, ਇਹ ਧੁਰੋਂ ਹੀ ਕਿਸੇ ਅਗੰਮੀ ਸੋਮੇ ਦਾ ਮਾਲਕ ਹੈ ਤੇ ਕਿਸੇ ਉੱਚੀ ਦ੍ਰਿਸ਼ਟੀ ਵਿੱਚ ਖੇਡਦਾ। ਇਸ ਨਾਲ ਹੁਣ ਕਰਾਮਾਤਾਂ ਤੇ ਸ਼ਕਤੀਆਂ ਛੱਡ ਕੇ ਕੁਝ ਵਿਚਾਰ ਕਰੋ ਤੇ ਲਾਭ ਲਓ। ਜਦੋਂ ਤਾਕਤਾਂ ਹਾਰ ਗਈਆਂ ਨਾ, ਵੀ ਤਾਕਤ ਨਾਲ ਤਾਂ ਇਹ ਜਿੱਤਿਆ ਨਹੀਂ ਜਾਂਦਾ, ਵੀ ਇਹਦੇ ਨਾਲ ਵਿਚਾਰ ਕਰੋ, ਵਿਚਾਰ ਕਰਦੇ ਕਰਦੇ ਇਹ ਤੋਂ ਕੁਝ ਲਾਭ ਪ੍ਰਾਪਤ ਕਰ ਲਓ। ਪਰ ਜਿਹੜਾ ਸੁਭਾਅ ਹੈ ਆਦਮੀ ਨੂੰ ਬੜਾ ਤੰਗ ਕਰਦਾ ਹੈ। ਸ਼ਕਤੀਆਂ ਬੰਨੇ ਇਹਨਾਂ ਦੇ ਰੁੱਖ ਵਿਸ਼ੇਸ਼ ਨੇ ਫਿਰ ਇਹੋ ਹੀ ਕਰਾਇਆ ਕਿ ਵਿਚਾਰ ਵੀ ਕਰਨ ਤਾਂ ਐਸੀ ਕਰਨ ਕਿ ਗੁਰੂ ਜੀ ਦੀ ਆਤਮ ਵਿੱਦਿਆ ਦਾ ਵੀ ਇਮਤਿਹਾਨ ਹੋ ਜਾਵੇ, ਭਲਾ ਜੇ ਸਾਡਾ ਨਹੁੰ ਉੱਥੇ ਹੀ ਅੜ ਜਾਵੇ। ਨਾਲੇ ਤਾਂ ਮਹਾਰਾਜ ਤੋਂ ਲਾਹਾ ਖੱਟਣਾ ਚਾਹੁੰਦੇ ਆ, ਪਤਾ ਵੀ ਇਹ ਤਾਕਤਵਰ ਹਨ, ਅਸੀਂ ਕਮਜ਼ੋਰ ਹਾਂ। ਨਾਲੇ ਫਿਰ ਵਿਚਾਰ ਕਰਦਿਆਂ ਕਰਦਿਆਂ ਮਨ ਵਿੱਚ ਖੋਟ ਰੱਖਿਆ ਵੀ ਕਿਤੇ ਨਾ ਕਿਤੇ ਗੁਰੂ ਸਾਹਿਬ ਨੂੰ ਅੜਾ ਲਈਏ, ਕਿਤੇ ਨਾ ਕਿਤੇ ਇਹ ਮਨ ਵਿੱਚ ਖੋਟ ਵੀ ਰੱਖਿਆ। ਸੋ ਪੁੱਛਣ ਲੱਗੇ ਕਿ ਹੇ ਗੁਰੂ ਜੀ, ਇਤਨੀ ਗੱਲ ਤਾਂ ਦੱਸੋ, ਤੁਹਾਡੇ ਵਿੱਚ ਇਹ ਸ਼ਕਤੀ ਕਿੱਥੋਂ ਆਈ ਹੈ? ਤਾਂ ਬਚਨ ਕਿਹਾ, ਅਪਰ ਨ ਤੁਮਰੇ ਸਮਸਰ ਦੇਖਾ, ਤੁਹਾਡੇ ਵਰਗਾ ਹੋਰ ਕੋਈ ਨਹੀਂ ਦੇਖਿਆ। ਸਭ ਤੇ ਤੁਮ ਹੋ ਪੁਰਖ ਵਿਸ਼ੇਖਾ, ਤੁਸੀਂ ਵਿਸ਼ੇਸ਼ ਪੁਰਖ ਹੋ ਸਾਰਿਆਂ ਤੋਂ। ਤਦ ਗੁਰੂ ਜੀ ਬੋਲੇ, ਮਾਝ ਰਾਗ ਦੀ ਵਾਰ ਵਿੱਚ ਸਤਿਗੁਰ ਦਾ ਬਚਨ ਹੈ ਫਿਰ। ਪਹਿਰਾ ਅਗਨ ਹਿਵੈ ਕਰ ਵਾਧਾ, ਭੋਜਨ ਸਾਰ ਕਰਾਈ, ਸਗਲੇ ਦੂਖ ਪਾਣੀ ਕਰ ਪੀਵਾ, ਧਰਤੀ ਹਾਕ ਚਲਾਈ। ਧਰਤਾ ਰਾਜੀ ਅੰਬਰ ਤੋਲੀ, ਪਿੱਛੈ ਟੰਕ ਚੜ੍ਹਾਈ। ਏਵੜ ਵਧਾ ਮਾਵਾ ਨਾਹੀ, ਸਭ ਸੈ ਨੱਥ ਚਲਾਈ। ਏਤਾ ਤਾਣ ਹੋਵੈ ਮਨ ਅੰਦਰ, ਕਰੀ ਭੇ ਆਖ ਕਰਾਈ। ਜੇਵੜ ਸਾਹਿਬ ਤੇਵੜ ਦਾਤੀ, ਦੇ ਦੇ ਕਰੇ ਰਜਾਈ। ਨਾਨਕ ਨਦਰ ਕਰੇ ਜਿਸ ਊਪਰ, ਸਚ ਨਾਮ ਵਡਿਆਈ। ਇਸ ਸ਼ਲੋਕ ਵਿੱਚ ਸਤਿਗੁਰ ਜੀ ਨੇ ਜਣਾਇਆ ਕਿ ਐਤਨੀਆਂ ਅਸੰਭਵ ਗੱਲਾਂ ਨੂੰ ਕਰ ਲੈਣ ਦੀ ਕਰਾਮਾਤ ਜੇ ਪ੍ਰਾਪਤ ਵੀ ਹੋ ਜਾਵੇ ਤਾਂ ਵੀ ਵੱਡੀ ਗੱਲ ਨਹੀਂ, ਕਿਉਂਕਿ ਉਹ ਮਾਇਆ ਜਾਲ ਨਾਲ ਫਸਾਈ ਰੱਖਦੀ ਹੈ। ਅਸਲ ਕਰਾਮਾਤ ਇਹ ਹੈ ਕਿ ਵਾਹਿਗੁਰੂ ਮਿਹਰ ਕਰੇ ਤੇ ਸੱਚੇ ਨਾਮ ਦੀ ਦਾਤ ਬਖਸ਼ੇ। ਐਸੇ ਸੁਭਾਗ ਪੁਰਖ ਨੂੰ ਅਸੀਂ ਕਰਾਮਾਤੀ ਸਮਝਦੇ ਹਾਂ। ਇਹ ਮਹਾਰਾਜ ਨੇ ਕਿਹਾ। ਇਸ ਵੇਲੇ ਲਿਖਿਆ ਗੁਰੂ ਜੀ ਨੇ, ਜਿਹੜਾ ਉਹ ਸ਼ਬਦ ਆਸਾ ਜੀ ਦੀ ਵਾਰ ਵਿੱਚ ਸ਼ਲੋਕ ਆਉਂਦਾ, ਸੱਚ ਕਾਲ ਕੂੜ ਵਰਤਿਆ, ਕਲ ਕਾਲਖ ਬੇਤਾਲ। ਬੀਓ ਬੀਜ ਪਤ ਲੈ ਗਏ, ਅਬ ਕਿਉ ਉਗਵੈ ਦਾਲ। ਜੇ ਕੋ ਹੋਏ ਤਾਂ ਉਗਵੈ, ਰੁੱਤੀ ਹੂਰਤ ਹੋਏ। ਨਾਨਕ ਪਾਹੈ ਬਾਹਰਾ, ਕੋਰੈ ਰੰਗ ਨ ਸੋਏ। ਭੈ ਵਿੱਚ ਖੁੰਭ ਚੜ੍ਹਾਈਐ, ਸਰਮ ਪਹੋ ਤਨ ਹੋਏ। ਨਾਨਕ ਭਗਤੀ ਜੇ ਰਪੈ, ਕੂੜੈ ਸੋਏ ਨ ਕੋਏ। ਇਹ ਸ਼ਲੋਕ ਉਚਾਰ ਕੇ ਸਿੱਧਾਂ ਨੂੰ ਉਹ ਦਸ਼ਾ ਦਿਖਲਾਈ ਜੋ ਰਾਜ ਕਰਮਚਾਰੀਆਂ ਤੇ ਧਰਮ ਦੇ ਆਗੂਆਂ ਦੇ ਮਾੜੇ ਪਾਸੇ ਪੈ ਜਾਣ ਕਰਕੇ ਪਰਜਾ ਦੀ ਹੋ ਰਹੀ ਸੀ। ਹੁਣ ਸਿੱਧ ਹਰ ਪਾਸਿਓਂ ਰੁਕ ਕੇ ਆਪਣੇ ਛੇਕੜਲੇ ਹਥਿਆਰ ਗੋਸ਼ਟ ਕਰਨ ਪਰ ਉਤਰ ਆਏ ਸੀ ਤੇ ਪ੍ਰਸ਼ਨ ਉੱਤਰ ਸ਼ੁਰੂ ਹੋ ਗਏ ਸੀ। ਸੋ ਸਤਿਗੁਰ ਨੇ ਆਪਣੀ ਸਿੱਧ ਗੋਸ਼ਟ ਦੇ ਅੰਤ ਵਿੱਚ ਦੱਸਿਆ ਹੈ ਕਿ ਸਿੱਧਾਂ ਨੂੰ ਗੁਰੂ ਉਪਦੇਸ਼ ਤੇ ਫਿਰ ਸਿਦਕ ਆ ਗਿਆ ਤੇ ਉਹਨਾਂ ਦੀ ਨਾਮ ਦੀ ਮਹਿਮਾ ਨੂੰ ਸਵੀਕਾਰ ਕੀਤਾ। ਭਾਈ ਗੁਰਦਾਸ ਸਾਹਿਬ ਲਿਖਦੇ ਆ, ਬਾਬੇ ਕੀਤੀ ਸਿੱਧ ਗੋਸ਼ਟ, ਸ਼ਬਦ ਸਾਂਤ ਸਿੱਧੀ ਵਿੱਚ ਆਏ। ਜਿਨ ਮੇਲਾ ਸਿਵਰਾਤ ਦਾ, ਖਟ ਦਰਸ਼ਨ ਆਦੇਸ ਕਰਾਏ। ਸਿੱਧ ਬੋਲਣ ਸੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਵੱਡਾ ਪੁਰਖ ਪ੍ਰਗਟਿਆ, ਕਲਯੁਗ ਅੰਦਰ ਜੋਤ ਜਗਾਈ। ਮੇਲਾ ਸਮਾਪਤ ਹੋ ਗਿਆ। ਉਹ ਬੱਚਾ ਸਤਿਗੁਰਾਂ ਨੇ ਮਾਪਿਆਂ ਦੇ ਹਵਾਲੇ ਕੀਤਾ। ਉਹਦਾ ਨਾਮ ਇਤਿਹਾਸ ਵਿੱਚ ਭਾਈ ਕੀਰਤੀਆ ਲਿਖਿਆ ਹੋਇਆ, ਵਾਹਿਗੁਰੂ ਭਾਈ ਸੰਗਤੀਆ, ਭਾਈ ਸੰਗਤੀਆ ਲਿਖਿਆ ਹੋਇਆ ਉਸ ਦਾ ਨਾਮ। ਤੇ ਮਹਾਰਾਜ ਨੇ ਉਹ ਬੱਚਾ ਮਾਪਿਆਂ ਦੇ ਹਵਾਲੇ ਕਰਤਾ ਵੀ ਇਹ ਤੁਹਾਡੇ ਘਰ ਵਿੱਚ ਤੁਹਾਡੇ ਕੋਲ ਹੀ ਰਹੂਗਾ, ਭਜਨ ਕਰੇਗਾ ਤੇ ਸਤਨਾਮ ਦਾ ਪ੍ਰਚਾਰ ਕਰੇਗਾ। ਇਸ ਹੋਣਹਾਰ ਸਿੱਖ ਬੱਚੇ ਦਾ ਨਾਮ ਸੰਗਤੀਆ ਲਿਖਿਆ ਹੈ। ਸੋ ਸਾਧ ਸੰਗਤ ਜੀ, ਅਗਲਾ ਇਤਿਹਾਸ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਕੱਲ੍ਹ ਨੂੰ ਜੋ ਵਿਚਾਰ ਸ਼ੁਰੂ ਹੋਣੀ ਹੈ, ਉਹ ਸਿੱਧ ਗੋਸ਼ਟ ਦੇ ਸੰਬੰਧ ਵਿੱਚ ਹੋਣੀ ਹੈ। ਸਿੱਧ ਗੋਸ਼ਟ ਕਿੱਥੇ ਹੋਈ, ਕਿਹਦੇ ਕਿਹਦੇ ਨਾਲ ਹੋਈ, ਕੀ ਕੀ ਬਚਨ ਹੋਏ, ਕਿਉਂਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ, ਸਮੁੱਚੀ ਬਾਣੀ ਦੇ ਵਿੱਚ ਸਿੱਧ ਗੋਸ਼ਟ ਨਾਮ ਦੀ ਬਾਣੀ ਵਿਸ਼ੇਸ਼ ਕਰਕੇ ਦਰਜ ਹੈ। ਤੋ ਸਿੱਧ ਗੋਸ਼ਟ ਵਿਸ਼ੇ ਦੇ ਉੱਪਰ ਕੱਲ੍ਹ ਨੂੰ ਇਤਿਹਾਸ ਆਪਾਂ ਵਿਚਾਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।